ਪਰਬਾ ਪ੍ਰੀਤਮ ਕਰੋ ਵਿਚਾਰ। ਪਰਬਾ ਵਾਲੇ ਦਿਨ ਵਿਚਾਰ ਸ਼ੁਰੂ ਕਰੋ ਪ੍ਰੀਤਮ ਦੀ, ਯਾਨੀ ਗੁਰਬਾਣੀ ਦੀ ਵਿਚਾਰ ਸ਼ੁਰੂ। ਨਿਰਾਕਾਰ ਕੀ ਹੈ ਇਹਦੀ ਵਿਚਾਰ ਸ਼ੁਰੂ ਕਰੋ। ਜਦੋਂ ਇਹ ਵਿਚਾਰ ਸ਼ੁਰੂ ਹੋਈ, ਥੋੜੀ ਜਿਹੀ ਰੋਸ਼ਨੀ ਮਨ ਦੇ ਉੱਤੇ ਪੈਂਦੀ ਹੈ। ਗੱਲ ਸੁਣੀ ਕਿਤੋਂ ਬਾਹਰੋਂ ਰੋਸ਼ਨੀ ਪਈ ਤਾਂ ਵਿਚਾਰ ਸ਼ੁਰੂ ਹੋਈ। ਦੱਸੇ ਤੇ ਬਿਨਾਂ ਵਿਚਾਰ ਨਹੀਂ ਸ਼ੁਰੂ ਹੁੰਦੀ। ਲੋਕ ਤਾਂ ਬਾਹਰੇ ਮੰਨਦੇ ਨੇ, ਪਰਮੇਸ਼ਰ ਨੂੰ ਬਾਹਰੇ ਮੰਨਦੇ ਨੇ ਸਾਰੇ। ਉਹ ਬਾਹਰ ਮੁਖੀ ਗਿਆਨ ਸੀਗਾ, ਜਾਂ ਅੰਦਰ ਝਾਕਣ ਲੱਗਿਆ ਫਿਰ ਵਿਚਾਰ ਹੋਈ। ਵਿਚਾਰ ਚੋਂ ਗਿਆਨ ਮਿਲਦਾ ਹੈ। ਗੁਰਬਾਣੀ ਪੜ੍ਹੇ ਤੇ ਕੁਝ ਨਹੀਂ ਮਿਲਦਾ, ਵਿਚਾਰੇ ਤੇ ਮਿਲਦਾ ਜੋ ਕੁਝ ਵੀ ਮਿਲਦਾ। ਪਰਬਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲੇ।
ਘਟ ਮੈਂ ਖੇਲੈ ਅਘਟ ਅਪਾਰ।
ਜਦ ਘਟ ਦੇ ਵਿੱਚ ਚੱਲ ਦੇਖਿਆ ਨਿਗਾਹ ਮਾਰ ਕੇ ਅੰਦਰ, ਉੱਥੇ ਤਾਂ ਘਟ ਅਪਾਰ ਖੇਡਦਾ। ਉੱਥੇ ਤਾਂ ਮਨ ਦੇ ਵਿੱਚ ਤਾਂ ਆਪ ਹੀ ਆ ਉਹ। ਜਿਹਨੂੰ ਬਾਹਰ ਟੋਲਦਾ ਤਾਂ ਉਹ ਤਾਂ ਮਨ ਦੇ ਵਿੱਚ ਹੈ। ਘਟ ਮੈਂ ਖੇਲੇ ਅਘਟ ਅਪਾਰ।
ਅਘਟ ਅਪਾਰ।
ਅਘਟ ਅਪਾਰ ਉਹਨੂੰ ਕਹਿੰਦੇ ਨੇ ਜਿਹੜਾ ਘਟਦਾ ਨਹੀਂ। ਮਨ ਘਟਦਾ, ਮਨ ਦਾ ਗਿਆਨ ਘਟਦਾ ਵੱਧਦਾ ਰਹਿੰਦਾ, ਚਿੱਤ ਦਾ ਗਿਆਨ ਨਹੀਂ ਘਟਦਾ ਵੱਧਦਾ। ਅੱਧੇ ਦਾ ਗਿਆਨ ਘਟਦਾ ਵੱਧਦਾ ਹੈ ਨਹੀਂ, ਰੋਸ਼ਨੀ ਟਿਕੀ ਰਹਿੰਦੀ ਉਹ ਨਹੀਂ। ਅੱਧੇ ਦਾ ਗਿਆਨ ਘਟਦਾ ਵੱਧਦਾ, ਅੱਧਾ ਮਨ ਮੈਲਾ ਹੁੰਦਾ ਰਹਿੰਦਾ, ਚਿੱਤ ਨਹੀਂ ਮੈਲਾ ਹੁੰਦਾ। ਅੱਧਾ ਹੀ ਮੈਲਾ ਹੁੰਦਾ, ਅੱਧਾ ਮੈਲਾ, ਇੱਕ ਪਾਸਾ ਮੈਲਾ ਹੁੰਦਾ ਤਾਂ ਇੱਕ ਪਾਸਾ ਮੈਲਾ ਹੁੰਦਾ ਹੀ ਨਹੀਂ। ਸਿੱਕੇ ਦੇ ਦੋ ਪਹਿਲੂ ਜੇ ਆਪਾਂ ਮੰਨ ਲਈਏ, ਇੱਕ ਪਾਸਾ ਮੈਲਾ ਹੁੰਦਾ, ਦੂਆ ਪਾਸਾ ਮੈਲਾ ਹੁੰਦਾ ਹੀ ਨਹੀਂ। ਘਟ ਮੈਂ ਖੇਲੇ ਘਟ ਅਪਾਰ।
ਅਪਾਰ।
ਹਾਂ,
ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮਹਿ ਰਹੈ ਸਮਾਏ।
ਜਿੰਨਾ ਚਿਰ ਵਿਚਾਰ ਕਰਦਾ ਰਹੂ ਓਨਾ ਚਿਰ ਕਲਪਨਾ ਸ਼ੁਰੂ ਨਹੀਂ ਹੁੰਦੀ, ਕਲਪਨਾ ਹੁੰਦੀ ਹੋਈ ਨਹੀਂ, ਮਾਇਆ ਦੀ ਭੁੱਖ ਜਾਗਦੀ ਹੋਈ ਨਹੀਂ। ਜੇ ਸ਼ਬਦ ਵਿਚਾਰ ਕਰਦੇ ਰਹੀਏ, ਗੁਰਬਾਣੀ ਵਿਚਾਰ ਕਰਦੇ ਰਹੀਏ, ਤਾਂ ਬਾਹਰਲੇ ਜਿਹੜੇ ਕੰਮ ਕਰਨ ਓਨਾ ਚਿਰ ਸਾਰੇ ਭੁੱਲੇ ਰਹਿੰਦੇ ਨੇ। ਮਾਇਆ ਦੇ ਜਿੰਨੇ ਪ੍ਰੋਗਰਾਮ ਨੇ ਸਾਰੇ ਭੁੱਲੇ ਰਹਿੰਦੇ ਨੇ। ਉਹ ਜੇ ਜਦੋਂ ਮਾਇਆ ਦੇ ਫੁਰਨੇ ਆਉਂਦੇ ਉੱਠਣ ਲੱਗਦੇ ਨੇ, ਉਹੀ ਕਲਪਨਾ। ਮਾਇਆ ਦੇ ਫੁਰਨਿਆਂ 'ਚ ਕਾਲ ਹੈ, ਸਮਾਂ ਸਮਾਂ ਵੀ ਹੈ, ਮੌਤ ਵੀ ਹੈ। ਕਾਲ ਕਲਪਨਾ ਕਦੇ ਨਾ ਨੀਂਦ ਉਹਨੂੰ ਆਉਂਦੀ ਹੈ ਜਿਹੜਾ ਮਾਇਆ ਦੇ ਫੁਰਨਿਆਂ ਦੇ ਵਿੱਚ ਜਿਉਂਦਾ।
ਖਾਏ।
ਜਦੋਂ ਮਾਇਆ ਦੇ ਫੁਰਨਿਆਂ ਤੋਂ ਪਰੇ ਸ਼ਬਦ ਵਿਚਾਰ ਚ ਰਹਿੰਦਾ, ਫਿਰ ਇਹਨੂੰ ਉਂਘ ਭੁੱਖ ਹੁੰਦੀ ਹੋਈ ਨਹੀਂ, ਨੀਂਦ ਹਟ ਜਾਂਦੀ ਹੈ। ਫਿਰ ਉਂਘ ਭੁੱਖ ਓਨਾ ਚਿਰ ਰਹਿ ਜਿੰਨਾ ਚਿਰ ਮਾਇਆ ਦੇ ਫੁਰਨੇ ਫੁਰਨਿਆਂ ਫੁਰਨਿਆਂ 'ਚ ਫਸਿਆ ਰਹਿੰਦਾ, ਭੱਜਦਾ ਨੱਠਦਾ ਭੱਜਦਾ ਨੱਠਦਾ ਮਾਇਆ ਦੇ ਫੁਰਨਿਆਂ 'ਚ, ਓਨਾ ਚਿਰ ਉਂਘ ਭੁੱਖ ਹੈ ਇਹਨੂੰ। ਘਟ ਮੈਂ ਖੇਲੇ ਅਘਟ ਅਪਾਰ।
ਕਾਲ ਕਲਪਨਾ ਕਦੇ ਨਾ ਖਾਏ,
ਫਿਰ ਕਾਲ ਕਲਪਨਾ ਕਦੇ ਨਾ ਖਾਏ। ਖਾਏ ਚਿੰਤਾ ਪੈਦਾ ਹੁੰਦੀ ਹੈ, ਚਿੰਤਾ ਤਾਂ ਖਾ ਜਾਂਦੀ ਹੈ ਆਦਮੀ ਨੂੰ। ਮਾਇਆ ਦੇ ਫੁਰਨਿਆਂ ਚਿੰਤਾ ਹੈ, ਚਿੰਤਾ ਹੀ ਖਾਂਦੀ ਹੈ ਇਹਨੂੰ। ਜੇ ਸ਼ਬਦ ਵਿਚਾਰ 'ਚ ਲੱਗਿਆ ਰਹੇ ਚਿੰਤਾ ਖਾਂਦੀ ਨਹੀਂ। ਕਾਲ ਕਲਪਨਾ, ਕਲਪਨਾ ਹੀ ਕਾਲ ਹੈ।
ਕਦੇ ਨਾ ਖਾਏ।
ਜੇ ਕਲਪਨਾ ਤੋਂ ਬਚਣਾ, ਉਹਨੂੰ ਕਾਲ ਦਾ ਰੂਪ ਸਮਝੋ। ਕਾਲ ਤੋਂ ਆਦਮੀ ਡਰਦਾ, ਕਲਪਨਾ ਤੋਂ ਅਸੀਂ ਤਾਂ ਡਰਾਂਗੇ ਜੇ ਕਲਪਨਾ ਨੂੰ ਹੀ ਕਾਲ ਮੰਨਾਂਗੇ।
ਮਾਇਆ ਦੇ ਪਿੱਛੇ ਭੱਜਣਾ, ਮਾਇਆ ਦੀ ਦੌੜ 'ਚ ਰਹਿਣਾ ਹੀ ਜੰਮਣ ਮਰਨ। ਮਾਇਆ ਦੀ ਦੌੜ 'ਚ ਜਿਹੜਾ ਬਾਹਰ ਹੋ ਗਿਆ ਉਹਦਾ ਜੰਮਣ ਮਰਨ ਖਤਮ ਹੋ ਗਿਆ। ਜਿਹਨੇ ਮਾਇਆ ਦੀ ਦੌੜ ਤਿਆਗ ਦਿੱਤੀ ਉਹ ਮੁਕਤ ਹੈ। ਮੋਟੇ ਤੌਰ ਤੇ ਮੁਕਤੀ ਮਾਇਆ ਦੀ ਦੌੜ ਤਿਆਗਣੀ ਹੈ। ਇਹ ਨਹੀਂ ਹੈਗਾ ਵੀ ਬਾਹਰ ਰੂਪ ਬਾਹਰ ਪ੍ਰਗਟ ਤੌਰ ਤੇ ਅਸੀਂ ਤਿਆਗੀ ਹੋਵੇ, ਮਨ ਦੇ ਅੰਦਰ ਦੌੜ ਚੱਲਦੀ ਹੋਵੇ, ਮਨ ਕਰਕੇ ਤਿਆਗਣੀ ਹੈ। ਬਾਹਰੋਂ ਚਾਹੇ ਨਾ ਲੱਗੇ ਲੋਕਾਂ ਨੂੰ ਤਿਆਗਦਾ, ਅੰਦਰੋਂ ਤਿਆਗੀ ਹੋਣੀ ਚਾਹੀਦੀ ਹੈ। ਜੇ ਬਾਹਰੋਂ ਤਿਆਗੀ ਹੋਈ ਲੱਗੇ ਲੋਕਾਂ ਨੂੰ, ਅੰਦਰੋਂ ਤਿਆਗੀ ਨਾ ਹੋਵੇ, ਉਹਦਾ ਮਤਲਬ ਕੋਈ ਨਹੀਂ ਤਿਆਗਣ ਦਾ, ਉਹ ਤਿਆਗੀ ਹੋਈ ਨਹੀਂ ਹੁੰਦੀ। ਬਾਹਰੋਂ ਹੀ ਚੁੱਪ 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 ਨਾ ਹੋਵੇ, ਅੰਦਰ ਮਨ ਤਾਂ ਨਹੀਂ ਚੁੱਪ। ਕਾਲ ਕਲਪਨਾ
ਕਦੇ ਨਾ ਖਾਏ।
ਫਿਰ ਕਿਉਂ ਆਦਿ ਪੁਰਖ ਮੈਂ ਰਹੇ ਸਮਾਏ।
ਆਦਿ ਪੁਰਖ ਰਹਿ ਸਮਾਏ,
ਉਹ ਜਿਹੜਾ ਆਦਿ ਪੁਰਖ ਹੈ ਨਾ ਆਪਣੇ ਮੂਲ, ਉਹ ਚ ਸਮਾਇਆ ਰਹਿੰਦਾ। ਜਦੋਂ ਵਿਚਾਰ ਹੁੰਦੀ ਹੈ, ਵਿਚਾਰ ਦੇ ਵਿੱਚ ਦੋ ਜਾਣੇ ਵਿਚਾਰ ਕਰਦੇ ਨੇ, ਇੱਕ 'ਚ ਵਿਚਾਰ ਹੁੰਦੀ ਹੋਣੀ, ਇੱਕ ਬੁੱਧੀ, ਇੱਕ ਆਦਿ ਪੁਰਖ। ਮਨ ਮਨ ਉਦੋਂ ਮਨ ਹੁੰਦਾ ਜਦੋਂ ਵਿਚਾਰ ਕਰੀਏ ਮਨ ਨਹੀਂ ਹੁੰਦਾ, ਉਦੋਂ ਮਨ ਅੰਦਰਲੇ ਮਨ 'ਚ ਸਮਾਇਆ ਹੁੰਦਾ। ਜਦੋਂ ਵਿਚਾਰ ਕਰੀਏ ਨਾ, ਮਨ ਤਾਂ ਫੁਰਨਾ ਹੀ ਹੈ, ਫੁਰਨਾ ਉਹਦਾ ਹੁੰਦਾ ਹੀ ਨਹੀਂ, ਉਦੋਂ ਚਿੱਤ ਵਿੱਚ ਫੁਰਨਾ ਹੁੰਦਾ ਹੀ ਨਹੀਂ ਮਾਇਆ ਦਾ, ਉਹਦੇ ਵਿੱਚ ਸਮਾਇਆ ਹੁੰਦਾ। ਇਸ ਕਰਕੇ ਮਨ ਜਿਹੜਾ ਹੈਗਾ ਆਦਿ ਪੁਰਖ ਸਮਾਇਆ ਰਹਿੰਦਾ ਹੁੰਦਾ। ਆਦਿ ਪੁਰਖ ਮੈਂ ਰਹਿ ਸਮਾਇਆ।
ਰਹਿ ਸਮਾਏ।
ਜੇ ਆਦਿ ਪੁਰਖ ਸਮਾਇਆ ਰਹੇ ਤਾਂ ਕਾਲ ਹੈ ਨਹੀਂ।
ਦੁਤੀਆ।
ਆਦਿ ਪੁਰਖ ਸੁੰਨ ਸੁੰਨ ਚ ਲੁਕਿਆ ਰਹਿੰਦਾ ਮਨ।